ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਭਾਵ ਕਿ ਜਿਨ੍ਹਾਂ ਦੇ ਉੱਤੇ ਕੋਈ ਮਾੜਾ ਸਮਾਂ ਚੱਲ ਰਿਹਾ ਹੈ, ਕੋਈ ਔਖੀ ਘੜੀ ਚੱਲ ਰਹੀ ਆ, ਕਿਸੇ ਚਿੰਤਾ ਪਰੇਸ਼ਾਨੀ ਦੇ ਵਿੱਚ ਨੇ, ਉਹ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਤੁਹਾਡੇ ਦੁੱਖਾਂ ਦਾ ਕਾਰਨ ਵੀ ਪਤਾ ਲੱਗ ਜਾਵੇਗਾ ਅਤੇ ਹੱਲ ਵੀ ਮਿਲ ਜਾਵੇਗਾ ਕਿ ਅਸੀਂ ਇਹ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਤੋਂ ਕਿੰਜ ਖਹਿੜਾ ਛਡਾ ਸਕਦੇ ਹਾਂ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕੁਝ ਭੈਣ ਭਰਾ ਇਹ ਸਵਾਲ ਕਰਦੇ ਨੇ, ਉਹ ਕਹਿ ਦਿੰਦੇ ਵੀ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਮਿਲਦਾ ਹੈ, ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਨ ਦੇ ਨਾਲ ਕੀ ਮਿਲਦਾ ਹੈ, ਕਿ ਇੱਕੋ ਹੀ ਪਾਠ ਆ ਜੋ ਅਸੀਂ ਹਰ ਰੋਜ਼ ਕਰਦੇ ਆ, ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ, ਰੋਜ਼ ਹੀ ਵਾਹਿਗੁਰੂ ਵਾਹਿਗੁਰੂ ਜਪਣ ਦੇ ਨਾਲ ਕੀ ਹੋ ਜਾਂਦਾ ਹੈ। ਤਾਂ ਸੰਗਤ ਜੀ, ਰੋਜ਼-ਰੋਜ਼ ਪਾਠ ਕਰਕੇ, ਰੋਜ਼-ਰੋਜ਼ ਭਜਨ ਬੰਦਗੀ ਕਰਕੇ ਮਨੁੱਖ ਦੇ ਅੰਦਰ ਇੰਨੀ ਕੁ ਸ਼ਾਂਤੀ, ਇੰਨਾ ਕੁ ਸਕੂਨ ਭਰ ਜਾਂਦਾ ਹੈ, ਉਹਦੇ ਅੰਦਰ ਇੰਨੀ ਸ਼ਾਂਤੀ ਆ ਜਾਂਦੀ ਆ, ਉਸ ਮਨੁੱਖ ਦੇ ਅੰਦਰ ਇੰਨੀ ਕੁ ਸਹਿਣਸ਼ੀਲਤਾ ਆ ਜਾਂਦੀ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦੇ ਲਈ ਤਿਆਰ ਹੋ ਜਾਂਦੇ ਨੇ। ਉਹਨਾਂ ਨੂੰ ਕੋਈ ਵੀ ਦੁੱਖ ਦੁਖੀ ਨਹੀਂ ਕਰ ਸਕਦਾ। ਉਸ ਮਨੁੱਖ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ ਕਿ ਮੇਰੇ ਨਾਲ ਜੋ ਵੀ ਹੋ ਰਿਹਾ ਏ ਉਹ ਮੇਰੇ ਹੀ ਕੀਤੇ ਹੋਏ ਕਰਮਾਂ ਦਾ ਫਲ ਆ। ਇਸ ਕਰਕੇ ਉਹ ਆਪਣੇ ਨਾਲ ਹੋਏ ਮਾੜੇ ਦੇ ਲਈ, ਆਪਣੇ ਦੁੱਖਾਂ ਦੇ ਲਈ ਦੂਜਿਆਂ ਨੂੰ ਦੋਸ਼ ਨਹੀਂ ਦਿੰਦਾ, ਉਹ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ। ਇਹ ਫਾਇਦਾ ਹੈ ਪਾਠ ਕਰਨ ਦਾ, ਭਜਨ ਬੰਦਗੀ ਕਰਨ ਦਾ, ਕਿ ਸਾਨੂੰ ਇਹ ਸੋਝੀ ਆ ਜਾਂਦੀ ਆ, ਇਹ ਮੱਤ ਆ ਜਾਂਦੀ ਆ ਕਿ ਮੇਰੇ ਨਾਲ ਜੋ ਵੀ ਹੋ ਰਿਹਾ ਹੈ ਇਹ ਮੇਰੇ ਹੀ ਕੀਤੇ ਹੋਏ ਕਰਮਾਂ ਦਾ ਫਲ ਮੈਨੂੰ ਮਿਲ ਰਿਹਾ ਹੈ। ਫਿਰ ਭਜਨ ਬੰਦਗੀ ਕਰਨ ਵਾਲਾ ਬੰਦਾ ਆਪਣੇ ਕਰਮਾਂ ਵੱਲ ਧਿਆਨ ਦਿੰਦਾ ਹੈ, ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰਦਾ ਹੈ। ਉਹਨੂੰ ਪਤਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਅੰਗ ਸੰਗ ਨੇ, ਮੈਨੂੰ ਦੇਖ ਰਹੇ ਨੇ, ਮੇਰੇ ਕੀਤੇ ਹੋਏ ਹਰ ਕਰਮ ਦਾ ਹਿਸਾਬ ਕਿਤਾਬ ਲਿਖ ਰਹੇ ਨੇ। ਇਸ ਕਰਕੇ ਬੰਦਾ ਮਾੜੇ ਕੰਮ ਕਰਨ ਤੋਂ ਡਰਦਾ ਹੈ।
ਕਿ ਮੇਰੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਮੈਨੂੰ ਹੀ ਭੋਗਣਾ ਪੈਣਾ ਹੈ। ਪਰ ਕੁਝ ਭੈਣ ਭਰਾ ਕੀ ਕਰਦੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆਈ, ਕੋਈ ਵੀ ਚਿੰਤਾ ਦੀ ਘੜੀ ਆਈ, ਤਾਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਜਾਂ ਕਹਿਣਗੇ ਕਿ ਪਰਮਾਤਮਾ ਤਾਂ ਲੱਗਦਾ ਮੇਰੇ ਨਾਲ ਨਾਰਾਜ਼ ਆ, ਮੇਰੀ ਕਿਸਮਤ ਹੀ ਮੇਰੇ ਨਾਲ ਰੁੱਸੀ ਆ, ਇੱਦਾਂ ਦੀਆਂ ਗੱਲਾਂ ਕਰਦੇ ਨੇ। ਪਰ ਮਹਾਂਪੁਰਖ ਜੀ ਹਮੇਸ਼ਾ ਹੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਪਰਮਾਤਮਾ ਕਦੇ ਵੀ ਸਾਡੇ ਨਾਲ ਨਾਰਾਜ਼ ਹੋ ਕੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਦੁੱਖ ਨਹੀਂ ਦਿੰਦੇ। ਦੁੱਖ ਸੁੱਖ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਆ। ਪਰਮਪਿਤਾ ਪਰਮਾਤਮਾ ਜੀ ਦੀ ਨਾਰਾਜ਼ਗੀ ਦਾ ਤਾਂ ਬਸ ਇੱਕੋ ਹੀ ਗੱਲ ਤੋਂ ਪਤਾ ਲੱਗਦਾ ਏ, ਜੇ ਪਰਮਪਿਤਾ ਪਰਮਾਤਮਾ ਸਾਡੇ ਨਾਲ ਨਾਰਾਜ਼ ਹੋਣ ਤਾਂ ਸਾਡੇ ਤੋਂ ਉਹ ਸਮਾਂ ਖੋਹ ਲੈਂਦੇ ਆ ਜਿਸ ਸਮੇਂ ਦੇ ਵਿੱਚ ਅਸੀਂ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ, ਭਾਵ ਕਿ ਜਿਸ ਵੇਲੇ ਦੇ ਵਿੱਚ ਭਜਨ ਬੰਦਗੀ ਕਰਦੇ ਆ, ਰੱਬ ਦਾ ਨਾਮ ਜਪਦੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹ ਵੇਲਾ ਉਹ ਸਮਾਂ ਖੋਹ ਲੈਂਦੇ ਆ। ਪਰਮਪਿਤਾ ਪਰਮਾਤਮਾ ਜੀ ਦੀ ਨਾਰਾਜ਼ਗੀ ਦੀ ਸਿਰਫ ਇਹੋ ਨਿਸ਼ਾਨੀ ਆ ਅਤੇ ਪਰਮਾਤਮਾ ਦੀ ਖੁਸ਼ੀ ਦੀ ਨਿਸ਼ਾਨੀ ਵੀ ਇਹੋ ਆ ਕਿ ਜਦੋਂ ਸਾਡਾ ਭਜਨ ਬੰਦਗੀ ਕਰਨ ਨੂੰ ਮਨ ਕਰੇ, ਪਾਠ ਕਰਨ ਨੂੰ ਮਨ ਕਰੇ, ਤਾਂ ਸਮਝੋ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਦਿਆਲ ਹੋਏ ਨੇ, ਉਹਨਾਂ ਨੂੰ ਸਾਡੇ ਤੇ ਤਰਸ ਆ ਗਿਆ ਏ, ਉਹ ਸਾਡੇ ਤੇ ਖੁਸ਼ ਹੋਏ ਨੇ, ਇਸੇ ਕਰਕੇ ਹੀ ਸਾਡਾ ਭਜਨ ਬੰਦਗੀ ਕਰਨ ਨੂੰ ਮਨ ਕਰ ਰਿਹਾ ਏ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪਣੇ ਕੋਲ ਬਿਠਾ ਕੇ ਸਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਨੇ, ਸਾਡੀਆਂ ਗੱਲਾਂ ਸੁਣਨੀਆਂ ਚਾਹ ਰਹੇ ਨੇ, ਆਪਣੀਆਂ ਸਾਨੂੰ ਸੁਣਾਉਣਾ ਚਾਹੁੰਦੇ ਨੇ। ਪਰਮਾਤਮਾ ਦੀ ਖੁਸ਼ੀ ਦੀ ਨਿਸ਼ਾਨੀ ਵੀ ਇਹੋ ਆ ਕਿ ਭਜਨ ਬੰਦਗੀ ਮਿਲ ਜਾਵੇ, ਅਤੇ ਪਰਮਾਤਮਾ ਦੀ ਨਾਰਾਜ਼ਗੀ ਦੀ ਇੱਕੋ ਇੱਕ ਨਿਸ਼ਾਨੀ ਆ ਕਿ ਸਾਡਾ ਉਹ ਵੇਲਾ ਖੁੱਸ ਜਾਣਾ ਜਿਸ ਵੇਲੇ ਦੇ ਵਿੱਚ ਅਸੀਂ ਉਸ ਪਰਮਾਤਮਾ ਦਾ ਨਾਮ ਜਪਦੇ ਹਾਂ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਕਿ ਸਾਡੇ ਪਰਮ ਪਿਤਾ ਪਰਮਾਤਮਾ ਸਾਡੇ ਨਾਲ ਨਾਰਾਜ਼ ਹੋ ਜਾਣ, ਕਿਉਂਕਿ ਇਹ ਦੁੱਖ ਸਭ ਤੋਂ ਵੱਡਾ ਦੁੱਖ ਆ, ਆਪਣੇ ਪਿਆਰੇ ਦੇ ਵਿਛੋੜੇ ਦਾ ਦੁੱਖ। ਆਪ ਸੋਚੋ ਕਿ ਸਾਡਾ ਪਿਆਰਾ ਸਾਡੇ ਸਾਹਮਣੇ ਖੜਿਆ ਹੈ ਅਤੇ ਉਹ ਸਾਡੇ ਨਾਲ ਗੱਲ ਕਰਨ ਤੋਂ ਇਨਕਾਰ ਕਰ ਦਵੇ, ਕਵੇ ਕਿ ਮੈਂ ਤੇਰੇ ਨਾਲ ਨਹੀਂ ਬੋਲਣਾ, ਮੈਂ ਤੈਨੂੰ ਨਹੀਂ ਮਿਲਣਾ, ਤਾਂ ਫਿਰ ਦਿਲ ਪੁੱਛਿਆ ਜਾਣਦਾ ਨਾ ਕਿ ਬੰਦੇ ਤੇ ਕੀ ਬੀਤਦੀ ਆ, ਅੰਦਰੋਂ ਕਿੰਨੀ ਚੀਸ ਉੱਠਦੀ ਆ, ਕਿੰਨੀ ਤੜਫ ਉੱਠਦੀ ਆ ਕਿ ਮੇਰਾ ਪਿਆਰਾ ਮੇਰੇ ਨਾਲ ਗੱਲ ਨਹੀਂ ਕਰ ਰਿਹਾ। ਸਾਰੇ ਸੋਚ ਕੇ ਦੇਖੋ, ਤੁਸੀਂ ਜਿਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਹੋਵੋ, ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ, ਬੱਚੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਕੋਈ ਵੀ ਪ੍ਰੇਮੀ ਜਿਸ ਨੂੰ ਵੀ ਪਿਆਰ ਕਰਦਾ ਏ, ਇੱਕ ਵਾਰੀ ਉਹਦਾ ਚਿਹਰਾ ਆਪਣੀਆਂ ਅੱਖਾਂ ਦੇ ਸਾਹਮਣੇ ਲਿਆ ਕੇ ਦੇਖੋ, ਇਹ ਕਲਪਨਾ ਕਰਕੇ ਦੇਖੋ ਕਿ ਸਾਡਾ ਪਿਆਰਾ ਸਾਡੇ ਸਾਹਮਣੇ ਖੜਿਆ ਏ, ਪਰ ਸਾਡੇ ਨਾਲ ਗੱਲ ਕਰਨ ਤੋਂ ਉਹਨੇ ਇਨਕਾਰ ਕਰ ਦਿੱਤਾ। ਉਹਨੇ ਕਿਹਾ ਮੈਂ ਜਾਂ ਮੈਂ ਤੇਰੇ ਨਾਲ ਨਹੀਂ ਬੋਲਣਾ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਤੇ ਫਿਰ ਸਾਡੇ ਤੇ ਕੀ ਬੀਤੇਗੀ। ਬਸ ਇੱਦਾਂ ਹੀ ਹੁੰਦਾ ਏ।
ਜਦੋਂ ਅਸੀਂ ਕੋਈ ਮਾੜਾ ਕੰਮ ਕਰਦੇ ਹਾਂ ਤਾਂ ਪਰਮਪਿਤਾ ਪਰਮਾਤਮਾ ਜੀ ਸਾਡੇ ਨਾਲ ਨਾਰਾਜ਼ ਹੋ ਜਾਂਦੇ ਨੇ। ਸਾਡੇ ਕੋਲੋਂ ਉਹ ਵੇਲਾ ਖੁੱਸ ਜਾਂਦਾ ਹੈ ਜਿਸ ਵੇਲੇ ਦੇ ਵਿੱਚ ਅਸੀਂ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਜਿਸ ਵੇਲੇ ਦੇ ਵਿੱਚ ਭਜਨ ਬੰਦਗੀ ਕਰਦੇ ਹਾਂ। ਕਈ ਵਾਰ ਕਈ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਤਾਂ ਜਾਂਦੇ ਹਾਂ, ਪਰ ਉੱਠ ਕੇ ਪਾਠ ਕਰਨ ਨੂੰ ਮਨ ਨਹੀਂ ਕਰਦਾ, ਭਜਨ ਬੰਦਗੀ ਕਰਨ ਨੂੰ ਮਨ ਨਹੀਂ ਕਰਦਾ। ਉਹ ਇਸੇ ਕਰਕੇ ਨਹੀਂ ਕਰਦਾ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨਹੀਂ ਚਾਹ ਰਹੇ। ਸਾਡੇ ਮਾੜੇ ਕਰਮ, ਸਾਡੇ ਸਾਡੀਆਂ ਗਲਤੀਆਂ ਅੱਗੇ ਆ ਰਹੀਆਂ ਨੇ, ਸਾਨੂੰ ਸਾਡੇ ਪਰਮਪਿਤਾ ਪਰਮਾਤਮਾ ਜੀ ਨੂੰ ਮਿਲਣ ਤੋਂ ਰੋਕ ਰਹੀਆਂ ਨੇ। ਇਸ ਕਰਕੇ ਭੁੱਲ ਕੇ ਵੀ ਕਦੀ ਗਲਤੀ ਦੇ ਨਾਲ ਵੀ ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੋਂ ਨਾਰਾਜ਼ ਹੋ ਜਾਣ। ਅਤੇ ਪਰਮਪਿਤਾ ਪਰਮਾਤਮਾ ਜੀ ਉਦੋਂ ਹੀ ਸਾਡੇ ਨਾਲ ਨਾਰਾਜ਼ ਹੁੰਦੇ ਆ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਦੇ ਨਾਲ ਛੇੜਛਾੜ ਕਰਦੇ ਹਾਂ, ਜਦੋਂ ਅਸੀਂ ਆਪਣੀ ਮਨਮਰਜ਼ੀ ਕਰਦੇ ਹਾਂ, ਆਪਣੇ ਫਾਇਦੇ ਦੇ ਲਈ ਦੂਜਿਆਂ ਦਾ ਨੁਕਸਾਨ ਕਰਦੇ ਹਾਂ। ਉਹ ਭਾਵੇਂ ਸਾਡੇ ਸਾਹਮਣੇ ਕੋਈ ਮਨੁੱਖ ਆ, ਜਾਨਵਰ ਆ, ਕੋਈ ਪੇੜ ਪੌਦਾ ਏ, ਜਦੋਂ ਅਸੀਂ ਆਪਣੇ ਫਾਇਦੇ ਦੇ ਲਈ ਦੂਜਿਆਂ ਦਾ ਨੁਕਸਾਨ ਕਰਦੇ ਹਾਂ ਨਾ, ਉਦੋਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਨਾਰਾਜ਼ ਹੁੰਦੇ ਨੇ। ਜਦੋਂ ਅਸੀਂ ਕਿਸੇ ਦਾ ਦਿਲ ਦੁਖਾਉਂਦੇ ਹਾਂ, ਕਿਸੇ ਨੂੰ ਮਾੜਾ ਬੋਲਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਕਿਸੇ ਦੀ ਬਦਨਾਮੀ ਕਰਦੇ ਹਾਂ, ਕਿਸੇ ਦਾ ਮਾੜਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਫਿਰ ਕਿਸੇ ਦੇ ਪ੍ਰਤੀ ਮਾੜੀ ਸੋਚ ਹੀ ਮਨ ਦੇ ਵਿੱਚ ਰੱਖ ਲਈ, ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਨਾਰਾਜ਼ ਹੁੰਦੇ ਨੇ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਕੰਮ ਕਰਨ ਨੂੰ ਭੇਜਿਆ ਹੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਮਨੁੱਖੀ ਜਾਮਾ ਦੇ ਕੇ ਇਸ ਧਰਤੀ ਦੇ ਉੱਤੇ ਭੇਜਿਆ ਸੀ ਕਿ ਜਾ ਪੁੱਤਰ ਧੀਏ, ਜਾ ਕੇ ਧਰਤੀ 'ਤੇ ਚੰਗੇ ਚੰਗੇ ਕੰਮ ਕਰੀ, ਚੰਗੇ ਕਰਮ ਕਮਾਵੀਂ। ਜਿਹੜੇ ਤੂੰ ਪਿੱਛੇ ਮਾੜੇ ਕਰਮ ਕਮਾ ਕੇ ਬੈਠਾ ਹੈ ਨਾ, ਚੰਗੇ ਕਮਾਵੇਂਗਾ ਤਾਂ ਤੇਰੇ ਉਹ ਵੀ ਧੁੱਪ ਜਾਣਗੇ। ਪਰ ਅਸੀਂ ਉਹ ਪਿਛਲਿਆਂ ਨੂੰ ਮਾਫ ਤਾਂ ਕੀ ਕਰਵਾਉਣਾ ਸੀ, ਉਹਨਾਂ ਨੂੰ ਮਾਫ ਤਾਂ ਕਰਵਾ ਨਹੀਂ ਪਾਏ, ਸਗੋਂ ਹੋਰ ਸਿਰ ਦੇ ਉੱਤੇ ਪਾਪਾਂ ਦੀ ਪੰਡ ਚੁੱਕ ਲਈ। ਅੱਜ ਦੇ ਸਮੇਂ ਦੇ ਵਿੱਚ ਅਸੀਂ ਮੰਨਦੇ ਹੀ ਨਹੀਂ ਆ ਕਿ ਸਾਡੇ ਤੋਂ ਕੋਈ ਗਲਤੀ ਹੋਈ ਆ, ਅਸੀਂ ਕੋਈ ਮਾੜਾ ਕੰਮ ਕੀਤਾ ਏ। ਹਰ ਵੇਲੇ ਸਾਡੇ ਮਨ ਦੇ ਵਿੱਚ ਕਿਸੇ ਨਾ ਕਿਸੇ ਦੇ ਪ੍ਰਤੀ ਈਰਖਾ ਚੱਲ ਰਹੀ ਆ, ਕਿਸੇ ਨਾ ਕਿਸੇ ਦੇ ਪ੍ਰਤੀ ਮਾੜੀ ਭਾਵਨਾ ਚੱਲ ਰਹੀ ਆ, ਪਰ ਅਸੀਂ ਮੰਨਦੇ ਹੀ ਨਹੀਂ। ਅਸੀਂ ਕਹਿੰਦੇ ਕਿ ਅਸੀਂ ਕਦੋਂ ਮਾੜਾ ਕਰਦੇ ਹਾਂ। ਖੁਦ ਨੂੰ ਅਸੀਂ ਰੱਬ ਮੰਨ ਕੇ ਬੈਠੇ ਹਾਂ। ਇਹ ਪਰਮਾਤਮਾ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਦੇ ਨਾਲ ਹਰ ਰੋਜ਼ ਛੇੜਛਾੜ ਕਰ ਰਹੇ ਹਾਂ, ਪੇੜ ਪੌਦਿਆਂ ਦਾ ਨੁਕਸਾਨ ਕਰ ਰਹੇ ਹਾਂ, ਸੜਕਾਂ ਦੇ ਉੱਤੇ ਕੋਈ ਦਰਖਤ ਨਹੀਂ ਰਹਿਣ ਦਿੱਤਾ, ਜੀਵ ਜੰਤੂਆਂ ਨੂੰ ਅਸੀਂ ਵੇਖ ਨਹੀਂ ਸਿਖਾਉਂਦੇ। ਘਰ ਦੇ ਅੱਗੇ ਕੋਈ ਜਾਨਵਰ ਆ ਜਾਵੇ, ਕੋਈ ਬੇਜ਼ਬਾਨਾ ਆ ਜਾਵੇ, ਉਹਨੂੰ ਅਸੀਂ ਰੋਟੀ ਦਾ ਟੁਕੜਾ ਨਹੀਂ ਪਾ ਸਕਦੇ, ਮਾਰ ਭਜਾਉਂਦੇ ਹਾਂ। ਉੱਤੋਂ ਕਹਿੰਦੇ ਹਾਂ ਵੀ ਅਸੀਂ ਤਾਂ ਕੋਈ ਮਾੜਾ ਕੰਮ ਹੀ ਨਹੀਂ ਕਰਦੇ। ਅਸੀਂ ਮਾੜੇ ਕੰਮ ਕਰ ਰਹੇ ਹਾਂ, ਮਾੜੇ ਕਰਮ ਬਣਾ ਰਹੇ ਹਾਂ। ਬਸ ਫਰਕ ਇੰਨਾ ਹੈ ਵੀ ਅਸੀਂ ਮੰਨਦੇ ਨਹੀਂ ਹਾਂ, ਕੁਝ ਜਾਣੇ ਦੇ ਵਿੱਚ ਅਤੇ ਕੁਝ ਅਣਜਾਣੇ ਦੇ ਵਿੱਚ। ਪਰ ਪਾਪਾਂ ਦੀ ਪੰਡ ਤਾਂ ਸਾਡੀ ਭਾਰੀ ਹੋ ਰਹੀ ਆ। ਅਤੇ ਇਹ ਪਾਪਾਂ ਦੀ ਪੰਡ ਹੌਲੀ ਤਾਂ ਹੋਵੇਗੀ ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਾਂਗੇ, ਜਦੋਂ ਪਰਮਾਤਮਾ ਦੀ ਭਜਨ ਬੰਦਗੀ ਕਰਾਂਗੇ, ਤਾਂ ਪਰਮਾਤਮਾ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਵੱਡੇ ਵੱਡੇ ਦੁੱਖ ਵੀ ਛੋਟੇ ਕਰਕੇ ਲੰਘਾ ਦਿੰਦੇ ਨੇ। ਸਾਡੇ ਅੰਦਰ ਸਬਰ, ਸੰਤੋਖ, ਸਹਿਣਸ਼ੀਲਤਾ ਹੀ ਇੰਨੀ ਦੇ ਦਿੰਦੇ ਨੇ ਕਿ ਕੋਈ ਵੀ ਦੁੱਖ ਸਾਨੂੰ ਦੁਖੀ ਨਹੀਂ ਕਰ ਪਾਉਂਦਾ। ਇਸ ਕਰਕੇ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ, ਭਜਨ ਬੰਦਗੀ ਕਰਨੀ ਆ। ਜੋ ਕਹਿੰਦਾ ਹੈ ਨਾ ਕਿ ਨਾਮ ਜਪਣ ਦੇ ਨਾਲ, ਭਜਨ ਬੰਦਗੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ, ਉਹਨੂੰ ਕਹੋ ਵੀ ਭਾਈ ਤੂੰ ਨਾ ਕਰ, ਤੇਰਾ ਸਰ ਜਾਵੇਗਾ, ਪਰ ਮੇਰਾ ਨਹੀਂ ਸਰਨਾ। ਮੈਂ ਤਾਂ ਆਪਣੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਾਂਗਾ। ਬਾਕੀ ਰਹੀ ਗੱਲ ਆਪਾਂ ਕੌਣ ਹੁੰਨੇ ਆ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਵਾਲੇ? ਜਿਨ੍ਹਾਂ ਤੋਂ ਆਪਣਾ ਨਾਮ ਉਹ ਜਪਾਉਣਾ ਚਾਹੁੰਦੇ ਨੇ, ਉਹੀ ਜਪਦੇ ਨੇ, ਦੂਜਾ ਬੰਦਾ ਨਹੀਂ ਜਪ ਸਕਦਾ। ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਸਾਨੂੰ ਇਹ ਵੇਲੇ ਬਖਸ਼ੋ, ਭਜਨ ਬੰਦਗੀ ਦੇ ਵੇਲੇ, ਆਪ ਜੀ ਦੇ ਨਾਲ ਆਪ ਜੀ ਦਾ ਨਾਮ ਜਪਣ ਦੇ ਵੇਲੇ ਸਾਨੂੰ ਬਖਸ਼ੋ, ਸਾਡੀਆਂ ਗਲਤੀਆਂ, ਸਾਡੀਆਂ ਭੁੱਲਾਂ ਨੂੰ ਮਾਫ ਕਰ ਦਿਓ। ਪਰਮਾਤਮਾ ਹਰ ਵੇਲੇ ਆਪਣੇ ਨਾਲ ਆ। ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਉਹ ਆਪਾਂ ਨੂੰ ਕਦੋਂ ਕਦੋਂ, ਕਿੱਥੇ ਕਿੱਥੇ, ਕਿਵੇਂ ਬਚਾਉਂਦਾ ਹੈ, ਸਾਡੀ ਮਦਦ ਕਰਦਾ ਹੈ। ਪਰ ਆਪਣੀ ਜ਼ਿੰਦਗੀ ਦੇ ਵਿੱਚ ਜਰਾ ਜਿੰਨਾ ਦੁੱਖ ਆ ਜਾਵੇ, ਸਾਡੀ ਆਦਤ ਆ ਕਿ ਅਸੀਂ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆ, ਰੱਬ ਨੂੰ ਉਲਾਂਭੇ ਦੇਣ ਲੱਗਦੇ ਆ, ਇੱਕ ਮਿੰਟ ਨਹੀਂ ਲਾਉਂਦੇ, ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਸੱਜੇ ਖੱਬੇ ਨੂੰ ਭੱਜਣ ਲੱਗਦੇ ਆ। ਪਰ ਇੱਕ ਗੱਲ ਪੱਕੀ ਆ, ਇਹਨੂੰ ਪੱਲੇ ਬੰਨ੍ਹ ਲਓ ਕਿ ਸਾਡੇ ਨਾਲ ਜੋ ਵੀ ਹੋ ਰਿਹਾ ਹੈ ਨਾ, ਇਹ ਸਾਡੇ ਹੀ ਪਿਛਲੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ ਹੈ। ਅਤੇ ਜੇਕਰ ਅਸੀਂ ਨਾਮ ਜਪਦੇ ਹੋਏ ਦੁਖੀ ਆ ਨਾ, ਇਹ ਸਮਝੋ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕਿੰਨੀ ਕੁ ਹੱਥ ਦੇ ਕੇ ਸਾਡੀ ਰੱਖਿਆ ਕੀਤੀ ਹੋਈ ਆ। ਇਹ ਜਿਹੜਾ ਦੁੱਖ ਸਾਡੀ ਜ਼ਿੰਦਗੀ ਦੇ ਵਿੱਚ ਆਇਆ, ਇਹ ਪਤਾ ਨਹੀਂ ਕਿੰਨਾ ਕੁ ਵੱਡਾ ਹੋਵੇਗਾ। ਇਹ ਮੇਰੇ ਨਾਮ ਜਪਣ ਕਰਕੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਛੋਟਾ ਕਰ ਦਿੱਤਾ ਏ, ਨਹੀਂ ਤਾਂ ਪਤਾ ਨਹੀਂ ਹੋਰ ਵੀ ਮੇਰੇ ਨਾਲ ਮਾੜਾ ਹੋ ਸਕਦਾ ਸੀ। ਕਦੇ ਵੀ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਵੀ ਕਈ ਵਾਰ ਸੁੱਖ ਦੇ ਕਾਰਨ ਬਣ ਜਾਂਦੇ ਨੇ। ਇਸ ਕਰਕੇ ਕਾਹਲੇ ਨਹੀਂ ਪੈਣਾ, ਚੰਗੇ ਮਾੜੇ ਦੀ ਫਿਕਰ ਛੱਡ ਕੇ ਜੋ ਵੀ ਹੋ ਰਿਹਾ ਹੈ ਨਾ, ਉਹਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਜਿੰਨਾ ਹੀ ਆਪਾਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹਾਂ, ਓਨਾ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ। ਤਾਂ ਜੋ ਵੀ ਮੇਰੇ ਭੈਣ ਭਰਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਭਜਨ ਬੰਦਗੀ ਕਰਦੇ ਨੇ, ਵੱਡੇ ਭਾਗਾਂ ਵਾਲੇ ਨੇ, ਵੱਡੇ ਕਰਮਾਂ ਵਾਲੇ ਨੇ ਕਿ ਉਹਨਾਂ ਨੂੰ ਇਹ ਵੇਲੇ ਮਿਲੇ ਆ।
ਰੋਜ਼-ਰੋਜ਼ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਇਹ ਵੇਲਾ ਆਖਰੀ ਸਵਾਸਾਂ ਤੱਕ ਨਿਭ ਜਾਵੇ। ਆਪ ਜੀ ਇਸੇ ਤਰ੍ਹਾਂ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਇਹ ਸੇਵਾ ਕਰਵਾਉਂਦੇ ਰਹਿਣਾ। ਅਤੇ ਜਿਨ੍ਹਾਂ ਨੂੰ ਇਹ ਵੇਲੇ ਨਹੀਂ ਮਿਲੇ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼ ਅਰਦਾਸਾਂ ਬੇਨਤੀਆਂ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਜੋ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਭੁੱਲਾਂ ਹੋਈਆਂ ਨੇ, ਉਹਨਾਂ ਨੂੰ ਮਾਫ ਕਰ ਦਿਓ, ਸਾਨੂੰ ਬਖਸ਼ ਦਿਓ, ਸਾਡੇ ਤੇ ਤਰਸ ਕਰੋ, ਸਾਡੇ ਤੇ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲੇ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਭਜਨ ਬੰਦਗੀ ਬਖਸ਼ੋ, ਨੇਕ ਕੰਮ ਕਰਨ ਦੀ ਸਮਰੱਥਾ ਬਖਸ਼ੋ। ਇਸ ਤਰ੍ਹਾਂ ਰੋਜ਼-ਰੋਜ਼ ਆਪਾਂ ਅਰਦਾਸਾਂ ਬੇਨਤੀਆਂ ਕਰੀਏ, ਕੀ ਪਤਾ ਕਿਸ ਦਿਨ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਡੇ ਤੇ ਤਰਸ ਆ ਜਾਵੇ। ਅਤੇ ਜਿਹੜੇ ਭੈਣ ਭਰਾ ਰੋਜ਼ਾਨਾ ਭਜਨ ਬੰਦਗੀ ਕਰਦੇ ਨੇ, ਉਹਨਾਂ ਦੇ ਅੱਗੇ ਇੱਕ ਬੇਨਤੀ ਹੋਰ ਆ ਕਿ ਭੁੱਲ ਕੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਹੀ ਕਿਸੇ ਦੇ ਨਾਲ ਮਾੜਾ ਸਲੂਕ ਕਰਨਾ ਹੈ ਤੇ ਨਾ ਹੀ ਕਿਸੇ ਦੇ ਬਾਰੇ ਮਾੜਾ ਸੋਚਣਾ ਹੈ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਜਿਵੇਂ ਮੰਨ ਲਓ ਇੱਕ ਮਜ਼ਦੂਰ ਆ, ਉਹਨੇ ਸਾਰਾ ਦਿਨ ਦਿਹਾੜੀ ਲਾਈ, ਸਾਰਾ ਦਿਨ ਉਹਨੇ ਇੰਨੀ ਮਿਹਨਤ ਕੀਤੀ, ਖੱਪ ਖੱਪ ਕੇ ਕੰਮ ਕੀਤਾ, ਸ਼ਾਮ ਨੂੰ ਉਹਨੂੰ ਕੋਈ ਦੋ ਚਾਰ ਸੌ ਰੁਪਈਆ ਦਿਹਾੜੀ ਮਿਲੀ, ਉਹ ਖੁਸ਼ੀ ਖੁਸ਼ੀ ਘਰ ਆਉਣ ਲੱਗਾ। ਪਰ ਰਸਤੇ ਦੇ ਵਿੱਚ ਆਉਂਦਿਆਂ ਹੋਇਆਂ ਉਹਦੀ ਜੇਬ ਚੋਰਾਂ ਨੇ ਕੱਟ ਲਈ, ਉਹਦੇ ਉਹ ਪੈਸੇ ਉਹਦੇ ਤੋਂ ਖੋਹ ਲਏ। ਫਿਰ ਆਪ ਸੋਚੋ ਵੀ ਉਹਦੇ ਤੇ ਕੀ ਬੀਤੀ, ਕਿੰਨਾ ਦੁੱਖ ਲੱਗਦਾ, ਉਹਦੇ ਪੱਲੇ ਕੁਝ ਨਹੀਂ ਬਚਿਆ, ਇੰਨੀ ਮਿਹਨਤ ਕੀਤੀ ਇੱਦਾਂ ਹੀ ਗਈ। ਬਸ ਉਸੇ ਹੀ ਤਰ੍ਹਾਂ ਭਜਨ ਬੰਦਗੀ ਕਰਨ ਵਾਲਿਆਂ ਦੇ ਨਾਲ ਉਦੋਂ ਹੁੰਦਾ ਹੈ ਜਦੋਂ ਉਹ ਕਿੰਨਾ ਕਿੰਨਾ ਚਿਰ ਭਜਨ ਬੰਦਗੀ ਕਰਕੇ ਨਾਮ ਜਪ ਕੇ ਫਿਰ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਨੇ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਰੱਖ ਬੈਠਦੇ ਨੇ। ਉੱਥੋਂ ਸ਼ੁਰੂ ਹੁੰਦੀ ਆ ਉਹਨਾਂ ਦੀ ਬਰਬਾਦੀ, ਉੱਥੇ ਉਹ ਆਪਣਾ ਨਾਮ ਦੀ ਕਮਾਈ ਨੂੰ ਰੋੜ ਦਿੰਦੇ ਨੇ, ਉਹ ਵੀ ਆਪਣੇ ਹੱਥੀਂ। ਤਾਂ ਇਹ ਗਲਤੀ ਕਰਨ ਤੋਂ ਆਪਾਂ ਬਚਣਾ ਹੈ, ਭੁੱਲ ਕੇ ਵੀ ਕਦੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਉਂਕਿ ਜੋ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਨੇ ਨਾ, ਸਮਝੋ ਕਿਸੇ ਦੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਰਹੇ ਨੇ। ਜਿਹਦੀ ਨਿੰਦਿਆ ਚੁਗਲੀ ਹੋ ਰਹੀ ਆ, ਉਹਨੂੰ ਤਾਂ ਖੁਸ਼ ਹੋਣਾ ਚਾਹੀਦਾ ਏ, ਕਿਉਂਕਿ ਉਹ ਬੰਦਾ ਸੋਚ ਵੀ ਨਹੀਂ ਸਕਦਾ ਕਿ ਉਹਦੇ ਕਿੰਨੇ ਮਾੜੇ ਕਰਮ, ਕਿੰਨੇ ਵੱਡੇ ਵੱਡੇ ਪਾਪ ਉਹ ਬੰਦਾ ਕੱਟ ਰਿਹਾ ਏ, ਆਪਣੇ ਆਪ ਦੇ ਉੱਤੇ ਲੈ ਰਿਹਾ ਏ, ਜਿਹੜਾ ਤੁਹਾਡੀ ਨਿੰਦਿਆ ਚੁਗਲੀ ਕਰ ਰਿਹਾ ਏ। ਭਾਵੇਂ ਤੁਹਾਡੀ ਕੋਈ ਸੱਚੀ ਗੱਲ ਕਰ ਰਿਹਾ ਏ, ਭਾਵੇਂ ਤੁਹਾਡੀ ਕੋਈ ਝੂਠੀ ਬਣਾ ਕੇ ਨਿੰਦਿਆ ਚੁਗਲੀ ਕਰ ਰਿਹਾ ਏ, ਬੁਰਾਈ ਕਰ ਰਿਹਾ ਏ, ਉਹ ਆਪਣੇ ਮਾੜੇ ਕਰਮ ਬਣਾ ਰਿਹਾ ਏ ਅਤੇ ਤੁਹਾਡੇ ਰਸਤੇ ਸਾਫ਼ ਕਰ ਰਿਹਾ ਏ। ਇਸ ਕਰਕੇ ਜਿਹਦੀ ਨਿੰਦਿਆ ਚੁਗਲੀ ਹੋ ਰਹੀ ਆ, ਉਹ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰੇ ਕਿ ਪਰਮਾਤਮਾ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਮਨੁੱਖ ਨੂੰ ਮੇਰੀ ਜ਼ਿੰਦਗੀ ਦੇ ਵਿੱਚ ਭੇਜਿਆ, ਮੇਰੇ ਰਸਤੇ ਸਾਫ਼ ਕਰਨ ਦੇ ਲਈ, ਮੇਰੇ ਮਾੜੇ ਕਰਮ ਸਾਫ਼ ਕਰਨ ਦੇ ਲਈ। ਅਤੇ ਜਿਹੜਾ ਬੰਦਾ ਨਿੰਦਿਆ ਚੁਗਲੀ ਕਰ ਰਿਹਾ ਹੈ, ਉਹ ਇਸ ਗੱਲ ਨੂੰ ਜਾਣ ਲਵੇ ਕਿ ਉਹਨੂੰ ਨਹੀਂ ਪਤਾ ਉਹ ਕਿੰਨੀ ਵੱਡੀ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਰਿਹਾ ਏ। ਉਹਨਾਂ ਗੱਲਾਂ ਦਾ ਭੁਗਤਾਨ ਉਹਨੂੰ ਖੁਦ ਨੂੰ ਕਰਨਾ ਪਵੇਗਾ, ਕਿਉਂਕਿ ਸਾਨੂੰ ਸਾਡੇ ਕੀਤੇ ਹੋਏ ਦਾ ਫਲ ਕਈ ਗੁਣਾ ਹੋ ਕੇ ਵਾਪਸ ਮਿਲਦਾ ਹੈ। ਜੇ ਅਸੀਂ ਅੱਜ ਨੇਕ ਕੰਮ ਕੀਤੇ ਤਾਂ ਨੇਕ ਕੰਮਾਂ ਦਾ ਸਾਨੂੰ ਫਲ ਕਈ ਗੁਣਾ ਵੱਧ ਕੇ ਮਿਲਣਾ ਹੈ। ਜੇ ਅਸੀਂ ਮਾੜਾ ਕੰਮ ਕੀਤਾ ਤਾਂ ਮਾੜੇ ਕੰਮਾਂ ਦਾ ਫਲ ਵੀ ਮਿਲੇਗਾ। ਇਸ ਕਰਕੇ ਆਪ ਦੇਖ ਲਓ ਤੁਹਾਨੂੰ ਕੀ ਚਾਹੀਦਾ ਹੈ। ਜੇ ਖੁਸ਼ੀਆਂ ਵੰਡਾਂਗੇ ਖੁਸ਼ੀਆਂ ਹੀ ਮਿਲਣਗੀਆਂ, ਪਰ ਜੇ ਦੂਜਿਆਂ ਨੂੰ ਦੁੱਖ ਦਰਦ ਵੰਡਿਆ ਤਾਂ ਫਿਰ ਆਪ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਨਹੀਂ ਪਾਵਾਂਗੇ। ਇਸ ਕਰਕੇ ਸੋਚ ਸਮਝ ਕੇ ਚੱਲਣਾ ਹੈ, ਬਚ ਬਚ ਕੇ ਚੱਲਣਾ ਹੈ। ਰੋਜ਼ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਪਾਤਸ਼ਾਹ ਇਹ ਮਾੜੇ ਕੰਮਾਂ ਤੋਂ ਬਚਾ ਲਓ, ਮੇਰੇ ਮਾੜੇ ਲੇਖ ਮੇਰੇ ਮਾੜੇ ਕਰਮ ਨਾ ਬਣ ਜਾਣ ਕਿਤੇ, ਅਤੇ ਜੋ ਮੈਂ ਜਾਣੇ ਅਣਜਾਣੇ ਦੇ ਵਿੱਚ ਪਾਪ ਕਰ ਬੈਠਾ ਹਾਂ, ਭੁੱਲਾਂ ਕਰ ਬੈਠਾ ਹਾਂ, ਉਹ ਮਾੜੇ ਕਰਮਾਂ ਦੇ ਵਰਕੇ ਪਾੜ ਦਿਓ, ਉਹ ਮਾੜੇ ਕਰਮਾਂ ਦੇ ਵਰਕੇ ਪਾੜ ਦਿਓ। ਕੀ ਪਤਾ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਡੇ ਤੇ ਤਰਸ ਆ ਜਾਵੇ, ਸਾਡੀ ਇਹ ਗੱਲ ਬਣ ਜਾਵੇ, ਸਾਡਾ ਭਲਾ ਹੋ ਜਾਵੇ। ਸੋ ਸੰਗਤ ਜੀ।